ਮਹਾਬੱਦਰ ਤੁੰ। ਜਿਲ੍ਹਾ ਚੀਰਮੋਕਸਰ ਸਾਹਿਬ। ਹਾਂ ਪਤਨ ਨੂੰ ਬਈ ਬਾਡੀ ਸਰਵਿਸ ਟਾਈਕ ਦਿੱਤਾ ਜੀ ਪੰਜ ਜੂਸ। ਹਾਂਜੀ। ਤੇ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਸਮੱਸਿਆਵਾਂ ਆ? ਉਸ ਤੋਂ ਪਹਿਲਾਂ ਹੀ ਮੇਰਾ ਸਿਰ ਦਰਦ ਕਰਦਾ ਸੀਗਾ ਤੇ ਇੱਕ ਮੈਨੂੰ ਇਹ ਘਾਰਸ਼ ਦੀ ਪ੍ਰੋਬਲਮ ਸੀਗੀ ਤੇ ਇਨਫੈਕਸ਼ਨ ਸੀਗੀ। ਠੀਕ ਹੈ ਬਈ। ਕਾਫੀ ਪ੍ਰੋਬਲਮਾਂ ਸੀਗੀਆਂ। ਅਲਰਜੀ ਸੀ ਤੁਹਾਨੂੰ? ਹਾਂਜੀ। ਠੀਕ ਹੈ ਬਈ। ਇਹ ਹੋਰ ਤੁਹਾਡੇ ਕੀ ਕੀ ਸਮੱਸਿਆ ਨੇ ਭਾਈ ਨਾਲ ਤੁਸੀਂ ਹੋਰ ਵੀ ਦੱਸਦੇ ਸਕੈਨ ਕਰਾਈ ਤੁਸੀਂ ਕੀ ਕੀ ਪ੍ਰੋਬਲਮ ਆਈ ਹੋਰ ਮੈਨੂੰ ਯੂਟਰਸ ਚ ਪ੍ਰੋਬਲਮ ਆਈ ਸੀ ਜੀ ਠੀਕ ਹੈ ਹਾਂਜੀ ਗੰਡ ਦੀ ਪ੍ਰੋਬਲਮ ਦੱਸੀ ਸੀ ਇੱਕ ਹੋਰ ਭਾਈ ਕੀ ਪ੍ਰੋਬਲਮ ਸੀ ਜੀ ਇੱਕ ਤੁਸੀਂ ਜਿਵੇਂ ਗੰਡ ਆਪਣਾ ਗੰਡ ਤੋਂ ਇਲਾਵਾ ਤੁਸੀਂ ਕਹਿੰਦੇ ਸੀ ਕਿ ਪਥਰੀਆਂ ਨੇ ਹਰਨੀਆਂ ਨੇ ਹਾਂਜੀ ਪਥਰੀਆਂ ਤੇ ਹਰਨੀਆਂ ਤੋਂ ਮੈਂ ਸਟਾਰਟ ਕੀਤੀ ਹੈ ਇਹ ਠੀਕ ਹੈ ਭਾਈ ਹੁਣ ਜਿਵੇਂ ਤੁਸੀਂ ਸਰਸਫਾਈ ਕਰ ਵਰਤਿਆ ਤੇ ਇਹ ਵਰਤਣ ਤੋਂ ਬਾਅਦ ਕੀ ਕੀ ਫਰਕ ਆ ਤੁਹਾਨੂੰ ਹਾਂਜੀ ਮੈਨੂੰ ਬਹੁਤ ਫਰਕ ਲੱਗਿਆ ਇਹਦੇ ਤੋਂ ਇੱਕ ਤਾਂ ਮੇਰੀ ਖਾਰਸ਼ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ ਇੱਕ ਜਿਹੜੀ ਖਾਂਸੀ ਤੋਂ ਅਲਰਜੀ ਸੀ ਮੈਨੂੰ ਉਹ ਬਿਲਕੁਲ ਠੀਕ ਹੈਗੀ ਠੀਕ ਹੈ ਬਈ ਤੇ ਇੱਕ ਮੈਂ ਆਹ ਹੋਰ ਸ਼ੁਰੂ ਕੀਤਾ ਸੀ ਜੀ ਆਈ ਡ੍ਰੌਪਸ ਅੱਖਾਂ 'ਚ ਪਾਉਣ ਵਾਲੀ ਇਹ ਕਿਪਣਾ ਤੁਸੀਂ ਸਿਰਦਰਦ ਕਹਿੰਦੇ ਸੀ ਬਈ ਹਾਂਜੀ ਇੱਕ ਮੇਰੀ ਸਿਰ ਬਹੁਤ ਜਲਦੀ ਦਰਦ ਕਰਨ ਲੱਗਦੀ ਜਾਂਦਾ ਸੀ ਜਿਵੇਂ ਹੁਣ ਸਰਦੀ ਆ ਤੇ ਵੀ ਸਰਦੀ ਦੇ ਵਿੱਚ ਬਹੁਤ ਜਲਦੀ ਸਿਰਦਰਦ ਕਰਦਾ ਸੀਗਾ ਉਹ ਬਿਲਕੁਲ ਹੁਣ ਵੀ ਠੀਕ ਹੈ ਸਿਰ ਨਹੀਂ ਦਰਦ ਕਰਦਾ ਛੇਤੀ ओके ਜਿਵੇਂ ਆਈ ਡਰਾਉਸ ਤੁਸੀਂ ਕਹਿੰਦੇ ਸੀ ਕਿ ਉਹ ਵਰਤਿਆ ਨਾਲ ਤੁਸੀਂ ਹਾਂਜੀ ਉਹ ਉਹਦੇ ਨਾਲ ਤਾਂ ਮੈਨੂੰ ਬਹੁਤ ਰਿਜ਼ਲਟ ਵਧੀਆ ਮਿਲਿਆ ਜਿਵੇਂ ਅੱਗੇ ਮੇਰੇ ਤਾਂ ਸੂਈ 'ਚ ਧਾਗਾ ਨਹੀਂ ਪੈਂਦਾ ਸੀ ਤੇ ਹੁਣ ਮੈਂ ਪਾ ਲੈਨੀ ਆ ਉਹ ਵੀ ਤੁਸੀਂ ਨਗਰ ਨਗਾ ਵੀ ਤੁਹਾਡੀ ਨੇੜੇ ਦੇੜੀ ਹੋ ਗਈ ਹਾਂਜੀ ਇਹ ਹੁਣ ਬਹੁਤ ਭੈਣ ਭਰਾ ਤੁਹਾਡੀ ਵੀਡੀਓ ਦੇਖਣਗੇ ਹਾਂਜੀ ਇਹ ਉਹਨਾਂ ਨੂੰ ਮਤਲਬ ਕੀ ਕਹਿਣਾ ਚਾਹੂੰਗੀ ਤੁਸੀਂ ਕੀ ਦਿਖਾ ਦੇਣਾ ਚਾਹੁੰਦੇ ਮੈਂ ਹਾਂਜੀ ਮੈਂ ਤਾਂ ਇਹ ਹੀ ਕਹਿਣਾ ਚਾਹੂੰਗੀ ਵੀ ਜਿਹੜਾ ਵੀ ਕੋਈ ਸੁਣਦਾ ਮੇਰੀ ਵੀਡੀਓ ਵੀ ਬੋਡੀ ਸਰਵਿਸ ਪੈਕ ਇੱਕ ਵਾਰ ਜਰੂਰ ਵਰਤ ਕੇ ਵੇਖੀ ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ ਹੀ ਇਹਦਾ ਹਾਂਜੀ ਬੀ ਤੁਸੀਂ ਕੀ ਕਹਿਣਾ ਚਾਹੋਗੇ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਆਪਾਂ ਵੀ ਆਪਾਂ ਨੂੰ ਬੋਡੀ ਸਰਵਿਸ 'ਤੇ ਕਵਰਤਨਾ ਚਾਹੀਦਾ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ ਜਿਵੇਂ ਕਿ ਤੁਸੀਂ ਗੱਲ ਕਰਦੇ ਹੋ ਵੀ ਭੈਣ ਜਿਵੇਂ ਜਿਹੜੀਆਂ ਇੰਨੀਆਂ ਪ੍ਰੋਬਲਮਾਂ ਸੀ ਤੁਸੀਂ ਸੋਚਿਆ ਸੀ ਬੋਡੀ ਸਰਵਿਸ ਨਾਲ ਹੀ ਹੱਲ ਹੋ ਜਾਣਗੀਆਂ ਨਹੀਂ ਜੀ ਠੀਕ ਹੈ ਤੁਸੀਂ ਕਿਵੇਂ ਸ਼ੁਰੂ ਕੀਤਾ ਸੀਗਾ ਸਰਵਿਸ ਪੈਕ ਕੀ ਸੋਚ ਕੇ ਸ਼ੁਰੂ ਕੀਤਾ ਸੀਗਾ ਇਹ ਤਾਂ ਆਪਾਂ ਜੀ ਟੈਂਪ ਤੇ ਗਏ ਸੀਗੇ ਕੰਨ ਵਾਲੀ ਉੱਥੇ ਪੇਸ਼ੈਂਟ ਨੂੰ ਬੈਨੀਫਿਟ ਮਿਲਿਆ ਹੈਗਾ ਉਹਨਾਂ ਦਾ ਰਿਜ਼ਲਟ ਦੇਖ ਕੇ ਆਪਾਂ ਸ਼ੁਰੂ ਕਰਿਆ ਜੀ ਤੁਸੀਂ ਉਹਨਾਂ ਨੂੰ ਦੇਖ ਕੇ ਸ਼ੁਰੂ ਕੀਤਾ ਵੀ ਆਪਾਂ ਵੀ ਸਰਪੈਕ ਸ਼ੁਰੂ ਕਰ ਲਵਨੀ ਆ ਹਾਂਜੀ ਹਾਂਜੀ ਵੀ ਹੋ ਸਕਦਾ ਆਪਣੀ ਵੀ ਪ੍ਰੋਬਲਮ ਸੋਲਵ ਹੋ ਜਾਵੇ ਹਾਂਜੀ